ਗੁਰੂ ਨਾਨਕ ਸਾਹਿਬ ਮਹਾਰਾਜ ਆਪਦੇ ਦਰੋਂ ਘਰੋਂ ਖੁਸ਼ੀਆਂ ਦੇਣ ਸਾਰੀ ਸੰਗਤ ਨੂੰ। ਗੁਰਮੁਖੋ, ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਅਵਤਾਰ ਆਇਆਂ ਨੂੰ ਪੰਜ ਸੌ ਪਚਵੰਜਾ ਸਾਲ ਹੋ ਗਏ, ਲਗਭਗ ਸਾਢੇ ਪੰਜ ਸੌ ਸਾਲ ਹੋ ਗਿਆ। ਅਵਤਾਰ ਸਾਡੀ ਦੁਨੀਆ ਤੇ ਕਿਉਂ ਤੇ ਕਦੋਂ ਆਉਂਦਾ? ਜਦੋਂ ਸ਼ਰ੍ਹਾ ਦੇ ਠੇਕੇਦਾਰ ਆਪਦੀ ਸ਼ਰ੍ਹਾ ਦੇ ਵਿੱਚ ਧਰਮ ਨੂੰ ਜਕੜ ਲੈਣ ਨਾ, ਜਿਹੜੇ ਕਿਰਤ ਕਰਨ ਵਾਲੇ ਲੋਕ ਹੈ, ਹੱਕ ਤੇ ਸੱਚ ਦੀ ਕਾਰ ਕਰਨ ਵਾਲੇ, ਉਹ ਪੁਕਾਰ ਕਰਦੇ ਆ ਵੀ ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਕੋਈ ਅਵਤਾਰ ਧਾਰ ਕੇ ਆ। ਉਹ ਆਏ ਗੁਰੂ ਨਾਨਕ ਸਾਹਿਬ ਮਹਾਰਾਜ। ਤੁਹਾਨੂੰ ਅੱਜ ਦੇ ਆਉਣ ਵਾਲੇ ਅਵਤਾਰ ਦੀਆਂ ਸਾਰੀ ਗੁਰਸੰਗਤ ਨੂੰ ਲੱਖਾਂ ਹੀ ਵਾਰ ਵਧਾਈਆਂ, ਕੋਟ ਕੋਟ ਵਾਰ ਵਧਾਈਆਂ ਹੋਣ, ਸਾਰੀ ਸੰਗਤ ਨੂੰ ਖੁਸ਼ੀਆਂ। ਆਏ ਕਵਿਤਾ ਹੀ ਸੁਣੋ, ਮੇਰੀ ਕਵਿਤਾ ਹੀ ਅਰਥ ਕਰੇਗੀ ਵੀ ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਆਉਣ ਦੀਆਂ ਤੁਹਾਨੂੰ ਲੱਖਾਂ ਹੀ ਵਾਰ ਵਧਾਈਆਂ। ਮੇਰੇ ਸਾਥੀ ਸਰਦਾਰ ਮੇਵਾ ਸਰੋਂ ਤੋਂ ਸਰਵਣ ਕਰੋ ਵੀ ਇਉਂ ਬੇਨਤੀ ਹੈ ਬਈ।
ਹੋ ਪਹਿਲੀ ਪਾਤਸ਼ਾਹੀ ਦਾ ਜੀ ਸੰਗ ਤੇ ਜਨਮ ਦਿਨ, ਪਹਿਲੀ ਪਾਤਸ਼ਾਹੀ ਦਾ ਜੀ ਸੰਗ ਤੇ ਜਨਮ ਦਿਨ, ਗੁਰੂ ਘਰਾਂ ਵਿੱਚ ਹੋਈਆਂ ਰੌਣਕਾਂ ਨੇ ਬੜੀਆਂ।
ਜਗਮਗ ਜਗਮਗ ਹੋਵੇ ਗੁਰ ਧਾਮਾਂ ਵਿੱਚ, ਜਗਮਗ ਜਗਮਗ ਹੋਵੇ ਗੁਰ ਧਾਮਾਂ ਵਿੱਚ, ਸੱਤ ਰੰਗੀ ਪੀਂਘ ਵਾਂਗੂ ਜਾਪਦੀਆਂ ਲੜੀਆਂ।
ਓ ਰੱਬੀ GURBANI ਦਾ ਜੀ ਮਿੱਠਾ ਮਿੱਠਾ ਜਾਪ ਹੋਵੇ, ਰੱਬੀ GURBANI ਦਾ ਜੀ ਮਿੱਠਾ ਮਿੱਠਾ ਜਾਪ ਹੋਵੇ, ਰੰਗ ਤਾਂ ਪ੍ਰੇਮ ਦੀਆਂ ਸੰਗਤਾਂ ਨੂੰ ਚੜੀਆਂ।
ਬਈ ਹੁੰਦਾ ਹੈ ਦੀਵਾਨਾ ਵਿੱਚ ਕੀਰਤਨ ਰਸ ਭਿੰਨਾ, ਹੁੰਦਾ ਦੀਵਾਨਾ ਵਿੱਚ ਕੀਰਤਨ ਰਸ ਭਿੰਨਾ, ਕਿੰਨੀਆਂ ਸੁਹਾਵਣੀਆਂ ਅੱਜ ਦੀਆਂ ਘੜੀਆਂ।
ਹੋ ਢਾਡੀ ਤੇ ਕਵੀਸ਼ਰ ਨੇ ਗੁਰੂ ਜਸ ਗਾਈ ਜਾਂਦੇ, ਰਾਗੀ ਤੇ ਕਵੀਸ਼ਰ ਨੇ ਗੁਰੂ ਜਸ ਗਾਈ ਜਾਂਦੇ, ਲੱਗੀਆਂ ਪੰਡਾਲਾਂ ਵਿੱਚ ਛੰਦਾਂ ਦੀਆਂ ਝੜੀਆਂ।
ਕਾਇਮ ਰੱਖਣੀ ਰਵਾਇਤ ਦੀ ਵੇ, ਬਾਲਣੇ ਜ਼ਰੂਰ ਘਿਓ ਦੇ, ਕਾਇਮ ਰੱਖਣੀ ਰਵਾਇਤ ਦੀ ਵੇ, ਬਾਲਣੇ ਜ਼ਰੂਰ ਘਿਓ ਦੇ, ਚੱਲਣ ਪਟਾਕੇ ਨਾਲੇ ਉੱਤੇ ਫੁੱਲ ਝੜੀਆਂ।
ਓ ਗੁਰਾਂ ਦੇ ਦਿਹਾੜੇ ਉੱਤੇ ਸਾਰੇ ਅਰਦਾਸ ਕਰੋ, ਗੁਰਾਂ ਦੇ ਦਿਹਾੜੇ ਉੱਤੇ ਸਾਰੇ ਅਰਦਾਸ ਕਰੋ, ਗੁੱਡੀਆਂ ਸਮਾਨ ਵਿੱਚ ਰਹਿਣ ਸਦਾ ਝੜੀਆਂ।
ਸਿੱਖੀ ਵਾਲੇ ਬੂਟੇ ਦੀਆਂ ਕਿਹੜਾ ਜੜਾਂ ਵੱਢੀ ਜਾਂਦਾ, ਸਿੱਖੀ ਵਾਲੇ ਬੂਟੇ ਦੀਆਂ ਕੌਣ ਜੜ੍ਹਾਂ ਵੱਢੀ ਜਾਂਦਾ, ਸੰਗਤ ਪਛਾਣ ਕੇ ਲਵਾਊ ਹੱਥ ਘੜੀਆਂ।
ਹੋ ਤੁਸਾਂ ਦੀ ਕਚਹਿਰੀ ਵਿੱਚ ਕਰੀਆਂ ਨੇ ਉਹੀ ਗੱਲਾਂ, ਤੁਸਾਂ ਦੀ ਕਚਹਿਰੀ ਵਿੱਚ ਕਰੀਆਂ ਨੇ ਉਹੀ ਗੱਲਾਂ, ਸ਼ਹਿਰ ਹਰਪਾਲ ਦੇ ਜੋ ਖਾਨੇ ਵਿੱਚ ਬੜੀਆਂ।
ਗੁਰੂ ਮਹਾਰਾਜ ਕਿਰਪਾ ਕਰੇ, ਆਪਦੇ ਦਰੋਂ ਘਰੋਂ ਸਾਰੀ ਸੰਗਤ ਨੂੰ ਖੁਸ਼ੀਆਂ ਬਖਸ਼ਿਸ਼ ਕਰੇ। ਮੇਰਾ ਮਾਲਕ, ਆਪਾਂ ਇੱਕ ਸ਼ਬਦ ਰੋਜ਼ ਪੜ੍ਹਦੇ ਹਾਂ ਬਈ ਦਿੰਦਾ ਦੇ ਲੈਂਦੇ ਥੱਕ ਪਏ।